ਮੁਸੀਬਤ ਬੱਸਾਂ ਨੂੰ ਤਾਂ ਬਹੁਤ ਜ਼ਿਆਦਾ ਆ ਰਹੀ ਹੈ। ਸਾਡਾ ਨੁਕਸਾਨ ਇੰਨਾ ਹੋ ਰਿਹਾ, ਡੇਲੀ ਕੋਈ ਨਾ ਕੋਈ ਪੜਾ ਟੁੱਟ ਰਿਹਾ, ਕੋਈ ਨਾ ਕੋਈ ਨੱਕਾ। ਮੋਟਰਸਾਈਕਲਾਂ ਨੂੰ ਕਿੰਨਾ ਨੁਕਸਾਨ ਹੋਏਗਾ, ਤੁਸੀਂ ਆਪ ਹੀ ਦੇਖੋ। ਜਿਹੜੇ ਬੰਦੇ ਕੋਈ ਵੀ ਧਿਆਨ ਨਹੀਂ ਦੇ ਰਿਹਾ ਇੱਧਰ ਟੋਏ ਆ, ਇੱਧਰ ਘੱਟੋ ਘੱਟ ਤਿੰਨ ਚਾਰ ਮਹੀਨੇ ਹੋ ਗਏ ਆ ਟੋਏ ਪਏ ਨੂੰ, ਕੋਈ ਪ੍ਰਸ਼ਾਸਨ ਨਹੀਂ ਦੇ ਰਿਹਾ।
ਕੀ ਮੰਗ ਕਰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਉਹ ਅਸੀਂ ਤਾਂ ਇਹੀ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਨੂੰ ਪੂਰਿਆ ਜਾਵੇ, ਜਿਹੜੀਆਂ ਦੁਰਘਟਨਾ ਨਾ ਹੋਵੇ ਕੋਈ ਵੀ।
ਇਹ ਪੰਜ ਛੇ ਮਹੀਨੇ ਤੋਂ ਜੀ ਪੁਲੀ ਟੁੱਟੀ ਹੋਈ ਹੈ। ਪੁਲ ਤੇ ਇਹਦੇ ਤੇ ਘੱਟੋ ਘੱਟ ਵੀ ਵੀਹ ਪੱਚੀ ਐਕਟਿਵਾ ਤੇ ਮੋਟਰਸਾਈਕਲ ਜਿਹੜੇ ਆ, ਉਹਨਾਂ ਬੰਦਿਆਂ ਨੂੰ ਵੀ ਬਹੁਤ ਸੱਟਾਂ ਲੱਗੀਆਂ। ਕਈਆਂ ਨੂੰ ਤਾਂ ਅਸੀਂ ਚੱਕ ਕੇ ਇੱਥੇ ਦੁਕਾਨ ਤੇ ਬਿਠਾ ਕੇ ਵਿਚਾਰਿਆਂ ਨੂੰ, ਕਈਆਂ ਨੂੰ ਅ, ਮੁੱਢਲੀ ਸਹਾਇਤਾ ਵੀ ਦਿੱਤੀ ਹੈ। ਪਰ ਪ੍ਰਸ਼ਾਸਨ ਕੁੰਭ ਦੀ ਕਰਨੀ ਨੀਂਦ ਸੁੱਤਾ ਹੋਇਆ, ਇਸ ਵੱਲ ਧਿਆਨ ਹੀ ਨਹੀਂ ਹੈ। ਤੇ ਕਿਰਪਾ ਕਰਕੇ ਇਹ ਜਿਹੜਾ ਮਸਲਾ ਹੱਲ ਕੀਤਾ ਜਾਏ, ਨਹੀਂ ਤਾਂ ਇੱਥੇ ਕੋਈ ਅਣਸੁਖਾਵੀਆਂ ਘਟਨਾਵਾਂ ਹੋ ਸਕਦੀਆਂ ਹਨ। ਰਾਤ ਵੇਲੇ ਕੌਣ ਕਿਸੇ ਨੂੰ ਚੱਕੇਗਾ? ਦਿਨ ਵੇਲੇ ਤਾਂ ਕੋਈ ਲੱਭ ਜਾਂਦਾ ਵੀ ਇੱਧਰੋਂ ਉੱਧਰੋਂ ਦੇਖ ਲੈਂਦਾ ਤੇ ਚੱਕ ਕੇ ਪਾਣੀ ਪਿਲਾ ਦਿੰਦੇ ਆ, ਪਰ ਇੱਥੇ ਰਾਤ ਵੇਲੇ ਕੌਣ ਦੇਖੇਗਾ? ਬਹੁਤ ਮੁਸ਼ਕਲ ਹੈ। ਕਿਰਪਾ ਕਰਕੇ ਇਹਨੂੰ ਜਲਦੀ ਤੋਂ ਜਲਦੀ ਬਣਾ ਦਿੱਤਾ ਜਾਵੇ।
ਸਰ, ਜਿਹੜੀ ਆਹ ਸੜਕ ਤੇ ਕੀ ਸਮੱਸਿਆ ਲੋਕਾਂ ਨੂੰ ਆ ਰਹੀ ਖੱਡਾ ਹੋਣ ਕਰਕੇ?
ਖੱਡਾ ਹੋਣ ਕਰਕੇ ਪਹਿਲੀ ਦੀ ਗੱਲ ਇਹ ਕਿ ਜਿੰਨੀ ਟ੍ਰੈਫਿਕ ਜਾ ਰਹੀ ਹੈ, ਸਾਰੀ ਇੱਥੋਂ ਰੁਕ ਰੁਕ ਕੇ ਜਾ ਰਹੀ ਹੈ ਤੇ ਕਦੇ ਵੀ ਗੱਡੀ ਦਾ ਇੱਥੇ ਪਲਟਣ ਦਾ ਖਤਰਾ ਹੈ, ਕਦੇ ਵੀ ਗੱਡੀ ਦੇ ਪਲਟ ਸਕਦੀ ਹੈ ਪਾਸੇ। ਤੇ ਸਭ ਤੋਂ ਇਹ ਤੋਂ ਵੱਡੀ ਪ੍ਰੋਬਲਮ, ਸਾਰਾ ਪਿੱਛੇ ਪਾਣੀ ਆ ਰਿਹਾ ਪਿੰਡ ਦਾ, ਸਾਰਾ ਪਾਣੀ ਤਾਂ ਇਕੱਠਾ ਹੋ ਰਿਹਾ, ਚਿੱਕੜ ਪਾਣੀ ਸਾਰਾ ਛੱਪੜ, ਚੌਵੀ ਘੰਟੇ ਇੱਥੇ ਪਾਣੀ ਢੇਰ ਲੱਗਾ ਰਹਿੰਦਾ, ਪਾਣੀ ਸੁੱਕਦਾ ਨਹੀਂਗਾ।
ਕਿੰਨੇ ਸਮੇਂ ਤੋਂ ਪ੍ਰੋਬਲਮ ਹੈ ਆ ਰਹੀ ਹੈ?
ਇਹ ਚਾਰ ਪੰਜ ਮਹੀਨੇ ਚੱਲਦਾ ਲਗਾਤਾਰ ਪੁਰਾਣੀ।
ਤੇ ਪ੍ਰਸ਼ਾਸਨ ਵੱਲੋਂ ਕੋਈ ਹੱਲ ਨਹੀਂ ਕੀਤਾ ਗਿਆ ਇਹਦਾ?
ਕੋਈ ਹੱਲ ਨਹੀਂ ਹੋਇਆ। ਸਰਪੰਚ ਨੂੰ, ਪਿੰਡ ਨੂੰ, ਮੈਂਬਰਾਂ ਨੂੰ, ਸਾਰਿਆਂ ਨੂੰ ਕਹਿ ਕਹਿ ਕੇ ਥੱਕ ਗਏ ਆ, ਕੋਈ ਸੁਣਵਾਈ ਨਹੀਂ ਹੈ। ਬਸ ਟਰਕਾਈ ਜਾਂਦੇ ਨੇ, ਅੱਜ ਕਰਨੇ ਆ, ਕੱਲ੍ਹ ਕਰਨੇ ਆ, ਹਫ਼ਤੇ ਨੂੰ ਕਰਨੇ ਆ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਨੇ ਵੀ ਇਹ ਜਿਹੜੀ ਪੁਲੀ ਹੈ ਢਾਹ ਕੇ ਨਵੀਂ ਬਣਾਈ ਜਾਏ, ਥੱਲੋਂ ਜਿਹੜਾ ਪਾਣੀ ਦਾ ਨਿਕਾਸ ਵੀ ਠੀਕ ਤਰ੍ਹਾਂ ਨਿਕਲ ਸਕੇ ਤੇ ਉੱਪਰੋਂ ਟ੍ਰੈਫਿਕ ਵੀ ਆਰਾਮ ਨਾਲ ਸਮੂਥਲੀ ਨਿਕਲ ਸਕੇ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਧਰ ਜਲਦੀ ਤੋਂ ਜਲਦੀ ਮਤਲਬ ਇਹ ਪੁਲ ਦੀ ਜੋ ਵੀ ਮਤਲਬ ਟੁੱਟ ਭੱਜ ਹੈਗੀ ਹੈ ਇਹਦੀ, ਕੋਈ ਹਾਦਸਾ ਹੋਣੇ ਵਾਲਾ ਹੈ, ਕੋਈ ਚਾਰ ਪੰਜ ਮਹੀਨੇ ਤੇ ਮਤਲਬ ਇਹ ਕੰਮ ਚੱਲ ਰਿਹਾ ਹੈ, ਕੋਈ ਇਹਦੇ ਵੱਲ ਗੌਰ ਨਹੀਂ ਕਰ ਰਿਹਾ। ਅਸੀਂ ਪੰਚਾਇਤ ਨੂੰ ਹਰ ਜਗ੍ਹਾ ਦੇ ਉੱਤੇ ਮਤਲਬ ਲੈਟਰ ਵੀ ਦਿੱਤੇ ਹੈ, ਅਜੇ ਤੱਕ ਕੋਈ ਇਹਦੀ ਮਤਲਬ ਅਣ ਅਣਦੇਖੀ ਕਰ ਰੱਖੇ ਕਰ ਰੱਖੀ ਹੈ, ਅਜੇ ਤੱਕ ਕੋਈ ਕੋਈ ਮਤਲਬ ਇਹਦਾ ਹੱਲ ਨਹੀਂ ਹੋ ਰਿਹਾ। ਅਸੀਂ ਗੌਰਮੈਂਟ ਦੇ ਕੋਲੋਂ ਇਹੀ ਰਿਕੁਐਸਟ ਕਰਦੇ ਹਾਂ ਕਿ ਇਹ ਜਲਦੀ ਜਲਦੀ ਇਹਦਾ ਹੱਲ ਕੀਤਾ ਜਾਵੇ ਤਾਂ ਕਿ ਇੱਥੇ ਕੋਈ ਦੁਰਘਟਨਾ ਨਾ ਹੋਵੇ।